Kapil Sharma ਨੇ ਕੀਤਾ Diwan Todar Mal ਜੀ ਦਾ ਅਪਮਾਨ। ਦੁੜੁਮ ਦੁੜੁਮ ਦੁੜੁਮ। Kapil Sharma ਦੇ ਇਸ ਬਿਆਨ ਕਰਕੇ ਸਿੱਖ ਸੰਗਤ ਵਿੱਚ ਭਾਰੀ ਰੋਸ। ਬੁਮ ਬੁਮ ਬੁਮ। ਹੁਣ ਕੁਝ ਲੋਕੀ ਕਹਿਣਗੇ, ਭਾਈ ਆਪ ਦੁੜੁਮ ਦੁੜੁਮ ਬੁੜੁਮ ਬੁੜੁਮ ਕੀ ਹੈ? ਇਹ ਜਿਹੜੇ ਮੀਡੀਆ ਵਾਲੇ ਸਾਡੇ ਵੀਰ ਮਿਊਜ਼ਿਕ ਲਗਾਉਂਦੇ ਨੇ ਨਾ, ਇਹ ਉਹ ਮਿਊਜ਼ਿਕ ਹੈ। ਉਹ ਮਿਊਜ਼ਿਕ ਲਗਾ ਜਾਂਦੇ ਨੇ, ਮੈਂ ਆਪਣੇ ਮੂੰਹ ਤੋਂ ਹੀ ਸਾਊਂਡ ਦੇਤਾ, ਬਸ ਫਰਕ ਇੰਨਾ ਹੀ ਹੈ। ਪਰ ਜੇ ਕਿਸੇ ਨੂੰ ਬੁਰਾ ਲੱਗਿਆ, ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਪਰ ਜਦੋਂ ਆਹ ਘਟਨਾ, ਆਹ ਵੀਡੀਓ, ਆਹ ਜਿਹੜੀ ਨਿਊਜ਼ ਚੱਲ ਰਹੀ ਹੈ ਨਾ Kapil Sharma ਦੇ ਬਾਰੇ, ਮੇਰੇ ਸਾਹਮਣੇ ਆਈ ਨਾ, ਮੇਰਾ ਇਹੀ ਰਿਐਕਸ਼ਨ ਸੀਗਾ, ਕੌਣ ਨੇ ਇਹ ਲੋਕ, ਕਿੱਥੋਂ ਆਉਂਦੇ ਨੇ? ਹਾਸਾ ਮਜ਼ਾਕ ਬਹੁਤ ਹੋ ਗਿਆ, ਹੁਣ ਆਪਾਂ ਇਹ ਸਾਰੀ ਘਟਨਾ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। Kapil Sharma ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਵਿੱਚ ਉਹ ਆਪਣੇ ਕੁਲੀਗ, ਆਪਣੇ ਕੋ ਐਕਟਰ ਚੰਦੂ ਨੂੰ ਕਹਿੰਦਾ ਕਿ ਜੇ ਤੇਰੇ ਵਰਗਾ ਬੇਟਾ ਹੋਇਆ ਮੇਰਾ ਤਾਂ ਲੋਕੀ ਕੀ ਕਹਿਣਗੇ, ਬਾਦਸ਼ਾਹ ਅਕਬਰ ਦੇ ਘਰ Todar Mal ਪੈਦਾ ਹੋ ਗਿਆ। ਇਸ ਕਲਿੱਪ ਨੂੰ ਲੈ ਕੇ ਕੁਝ ਲੋਕਾਂ ਨੇ ਲੁਧਿਆਣੇ ਦੇ ਵਿੱਚ Kapil Sharma ਤੇ ਕੇਸ ਕਰਨ ਦੀ ਮੰਗ ਕੀਤੀ ਹੈ। ਉਹ ਸੀਪੀ ਸਾਹਿਬ ਦੇ ਦਫ਼ਤਰ ਗਏ ਤੇ ਉਹਨਾਂ ਨੇ ਮੀਡੀਆ ਵਿੱਚ ਵੀ ਸਟੇਟਮੈਂਟ ਦਿੱਤੀ ਕਿ ਦੇਖੋ ਜੀ, Kapil Sharma ਨੇ Diwan Todar Mal ਜੀ ਦਾ ਅਪਮਾਨ ਕੀਤਾ ਹੈ, Diwan Todar Mal ਜੀ ਦੇ ਬਾਰੇ ਆਹ ਸ਼ਬਦ ਵਰਤੇ ਹਨ। ਮੈਂ ਇਹਨਾਂ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇਤਿਹਾਸ ਨੂੰ ਬਿਲਕੁਲ ਵੀ ਨਹੀਂ ਪੜ੍ਹਿਆ? ਕੀ ਤੁਸੀਂ ਇੰਨੇ ਜ਼ਿਆਦਾ ਅਣਜਾਣ ਹੋ, ਜਾਂ ਤੁਹਾਡੀ ਕੋਈ Kapil Sharma ਦੇ ਨਾਲ ਪਰਸਨਲ ਈਰਖਾ ਹੈ ਜਿਹਦੇ ਕਰਕੇ ਤੁਸੀਂ ਆਹ ਸਟੇਟਮੈਂਟ ਦੇ ਰਹੇ ਹੋ, ਜਾਂ ਤੁਸੀਂ ਅਣਜਾਣੇ ਵਿੱਚ ਇਹ ਸਟੇਟਮੈਂਟ ਦੇ ਰਹੇ ਹੋ? ਇਹ ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਹੀ ਦੱਸਣਾ ਹੈ। ਪਰ ਜੇ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ Kapil Sharma ਨੇ ਜਿਸ Todar Mal ਦੀ ਗੱਲ ਕੀਤੀ ਹੈ, ਉਹ Todar Mal Diwan Todar Mal ਜੀ ਨਹੀਂ ਹਨ। Diwan Todar Mal ਜੀ ਅਤੇ Todar Mal ਇਹ ਦੋ ਵੱਖ-ਵੱਖ ਸ਼ਖਸੀਅਤ ਹਨ। Kapil Sharma ਨੇ ਇਸ ਵੀਡੀਓ ਵਿੱਚ ਕਿਹਾ ਕਿ ਅਕਬਰ ਦੇ ਘਰ Todar Mal ਪੈਦਾ ਹੋ ਗਿਆ। ਜਿੱਥੇ Todar Mal ਦਾ ਜ਼ਿਕਰ ਆ ਰਿਹਾ, ਉੱਥੇ ਅਕਬਰ ਦਾ ਵੀ ਜ਼ਿਕਰ ਆ ਰਿਹਾ, ਯਾਨੀ ਕਿ ਇਹ Todar Mal ਉਹ ਹੈ ਜੋ ਕਿ ਅਕਬਰ ਦੇ ਸਮੇਂ ਦੇ ਵਿੱਚ ਸੀਗਾ। ਇਹ Todar Mal ਕੌਣ ਸੀ, ਮੈਂ ਇਹਦੇ ਬਾਰੇ ਆਪ ਜੀ ਨੂੰ ਥੋੜ੍ਹਾ ਦੱਸਣਾ ਚਾਹੁੰਦਾ ਹਾਂ। ਅਕਬਰ ਦੇ ਨਵ ਰਤਨ ਸਨ, ਨੌ ਰਤਨ ਸਨ। ਇਹਨਾਂ ਨੌ ਰਤਨਾਂ ਵਿੱਚੋਂ ਇੱਕ ਰਤਨ ਸੀ Todar Mal, ਜੋ ਕਿ ਅਕਬਰ ਦਾ diwan ਵੀ ਸੀ। ਇਸ Todar Mal ਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ Todar Mal 1523 ਦੇ ਵਿੱਚ ਪੈਦਾ ਹੋਇਆ ਤੇ 1585 ਦੇ ਵਿੱਚ ਇਹਦੀ ਮੌਤ ਹੋਈ। ਪਰ ਜੇ ਆਪਾਂ ਗੱਲ ਕਰਦੇ ਹਾਂ ਕਿ ਇਹ Todar Mal ਉਹੀ Diwan Todar Mal ਜੀ ਸਨ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ, ਫਿਰ ਆਪਾਂ ਨੂੰ ਇਹ ਸਮਝਣਾ ਪਏਗਾ ਕਿ ਇਹਦਾ ਜਨਮ ਤਾਂ ਹੋਇਆ ਸੀ 1523 ਦੇ ਵਿੱਚ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ 1704, ਕੁਝ ਇਤਿਹਾਸਕਾਰ ਲਿਖਦੇ ਨੇ 1705, 1704 ਜਾਂ 1705। ਜੇ Todar Mal ਜੀ ਦਾ ਜਨਮ 1523 ਈਸਵੀ 'ਚ ਹੁੰਦਾ ਹੈ, ਉਹ 1704 ਜਾਂ 1705 ਦੇ ਵਿੱਚ ਉਹ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਹਨ। ਇਹਦਾ ਮਤਲਬ ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ, ਉਸ ਸਮੇਂ Todar Mal ਜੀ ਦੀ ਉਮਰ 181, 182 ਸਾਲ ਦੇ ਕਰੀਬ ਸੀਗੀ। ਕੀ ਇਹ ਹਾਸੋਹੀਣੀ ਗੱਲ ਨਹੀਂ ਹੈਗੀ? ਜਿਹੜੇ ਲੋਕ Kapil Sharma ਤੇ ਕੇਸ ਕਰਨ ਦੀ ਗੱਲ ਕਰ ਰਹੇ ਹਨ, Kapil Sharma ਤੇ ਕਾਰਵਾਈ ਕਰਨ ਦੀ ਗੱਲ ਕਰ ਰਹੇ ਹਨ, ਮੈਂ ਉਹਨਾਂ ਨੂੰ ਲੋਕਾਂ ਨੂੰ ਇੱਕੋ ਸਵਾਲ ਪੁੱਛਣਾ ਚਾਹੁੰਦਾ ਹਾਂ, ਕੀ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੈ? ਜੇ ਤੁਸੀਂ ਇਤਿਹਾਸ ਨੂੰ ਪੜ੍ਹਿਆ ਹੁੰਦਾ ਤਾਂ ਤੁਹਾਨੂੰ ਸਮਝ ਆਂਦਾ ਕਿ ਪੰਡਿਤ Todar Mal, Todar Mal ਅਤੇ Diwan Todar Mal ਇਹ ਵੱਖ-ਵੱਖ ਸ਼ਖਸੀਅਤ ਹਨ। ਮੈਂ ਇੱਥੇ ਪੰਡਿਤ Todar Mal ਜੀ ਦਾ ਵੀ ਜ਼ਿਕਰ ਕੀਤਾ ਹੈ।
ਇਸ ਸਮੇਂ ਦੇ ਵਿਚਕਾਰ 1500 ਔਰ 1700 ਦੇ ਵਿਚਕਾਰ ਤਿੰਨ ਚਾਰ todar mal ਜੀ ਹੋਏ ਹਨ। ਇਤਿਹਾਸ ਵਿੱਚ ਤੁਸੀਂ ਪੜ੍ਹ ਸਕਦੇ ਹੋ। ਆਹ ਆਰਟੀਕਲ ਮੈਂ ਆਪ ਜੀ ਨੂੰ ਦਿਖਾ ਰਿਹਾ, ਆਪ ਜੀ ਆਰਟੀਕਲ ਪੜ੍ਹਿਓ, ਇਹਦੇ ਵਿੱਚ ਆਪ ਜੀ ਨੂੰ ਕਈ todar mal ਜੀ ਦਾ ਜ਼ਿਕਰ ਮਿਲੇਗਾ। ਜਿਹੜੇ diwan Todar Mal ਜੀ ਦੀ ਗੱਲ ਆਪਾਂ ਕਰਦੇ ਹਾਂ, ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ, ਉਹਨਾਂ ਦੇ ਜਨਮ ਦੇ ਬਾਰੇ, ਉਹਨਾਂ ਦੇ ਅਕਾਲ ਚਲਾਣੇ ਦੇ ਬਾਰੇ, ਉਹਨਾਂ ਦੇ ਪਰਿਵਾਰ ਦੇ ਬਾਰੇ ਮੈਂ ਕਾਫੀ ਕੁਝ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕਿਤੇ ਵੀ ਕੋਈ ਜਾਣਕਾਰੀ ਨਹੀਂ ਮਿਲੀ। ਪਰ ਜਿਹੜੇ todar mal ਦਾ ਜ਼ਿਕਰ kapil sharma ਨੇ ਆਪਣੇ ਸ਼ੋਅ ਦੇ ਵਿੱਚ ਇਸ ਵੀਡੀਓ ਦੇ ਵਿਚਕਾਰ ਕੀਤਾ ਹੈ, ਉਸ todar mal ਦਾ ਜ਼ਿਕਰ ਆਪ ਜੀ ਨੂੰ ਵਿਕੀਪੀਡੀਆ ਤੇ ਵੀ ਮਿਲ ਜਾਏਗਾ, ਕਈ ਸਾਰੀ ਵੈਬਸਾਈਟਾਂ ਦੇ ਉੱਤੇ ਆਪ ਜੀ ਨੂੰ ਮਿਲ ਜਾਏਗਾ, ਕਈ ਕਿਤਾਬਾਂ ਦੇ ਵਿੱਚ ਮਿਲ ਜਾਏਗਾ, ਕਿਉਂਕਿ ਇਹ todar mal ਉਹ ਸੀ ਜੋ ਕਿ ਅਕਬਰ ਦਾ ਨਵਰਤਨਾਂ ਵਿੱਚੋਂ ਇੱਕ ਨਵਰਤਨ ਸੀ ਔਰ ਇਹਦਾ ਜਨਮ 1523 ਨੂੰ ਹੋਇਆ, 1585 ਦੇ ਕਰੀਬ ਇਹਦੀ ਮੌਤ ਹੋਈ। ਉਮੀਦ ਕਰਦਾ ਆਪ ਜੀ ਨੂੰ ਸਾਰੀ ਗੱਲਬਾਤ ਸਮਝ ਆ ਚੁੱਕੀ ਹੋਵੇਗੀ। ਹੁਣ ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਕੀ ਇਹਨਾਂ ਦੀ ਮਨਸ਼ਾ ਹੈ, ਕਿਉਂ ਇਹਨਾਂ ਨੇ kapil ਦੇ ਉੱਤੇ ਇਹ ਸਾਰਾ ਕੁਝ ਕੀਤਾ। ਅਗਰ ਕੋਈ ਇਹੋ ਜਿਹਾ ਵਿਅਕਤੀ ਹੁੰਦਾ ਜਿਹਨੂੰ ਕੋਈ ਨਹੀਂ ਜਾਣਦਾ, ਤਾਂ ਆਪਾਂ ਇਹ ਕਹਿ ਸਕਦੇ ਸੀ ਕਿ ਆਪਣਾ ਨਾਮ ਬਣਾਉਣ ਦੇ ਲਈ, ਫੇਮਸ ਹੋਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਪਰ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਨੇ ਕਾਰਵਾਈ ਕੀਤੀ ਹੈ ਉਹ ਗਿਆਨੀ ਜੈਲ ਸਿੰਘ ਜੀ ਦੇ ਪੋਤੇ ਹਨ। ਗਿਆਨੀ ਜੈਲ ਸਿੰਘ ਜੀ ਜੋ ਕਿ 1984 ਦੇ ਸਮੇਂ ਤੇ ਭਾਰਤ ਦੇ ਰਾਸ਼ਟਰਪਤੀ ਸਨ। ਹੁਣ ਉਹਨਾਂ ਨੂੰ ਫੇਮਸ ਹੋਣ ਦੀ ਲੋੜ ਤਾਂ ਹੈ ਹੀ ਨਹੀਂ, ਉਹ ਤਾਂ ਪਹਿਲੇ ਬਹੁਤ ਜ਼ਿਆਦਾ ਫੇਮਸ ਹਨ, ਫਿਰ ਉਹ ਇਹ ਸਾਰਾ ਕੁਝ ਕਿਉਂ ਕਰ ਰਹੇ ਹਨ? ਮੈਨੂੰ ਇਹ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਸੀ ਪੂਰੀ ਔਰ ਬਿਨਾਂ ਜਾਣਕਾਰੀ ਤੋਂ ਉਹਨਾਂ ਨੇ ਆਹ ਕਾਰਵਾਈ ਕਰਤੀ। ਔਰ ਮੇਰੇ ਹਿਸਾਬ ਨਾਲ ਅਗਰ ਇਹ ਕੇਸ ਕੋਰਟ ਦੇ ਵਿੱਚ ਜਾਂਦਾ ਹੈ ਤਾਂ ਪਹਿਲੀ ਹੀ ਤਾਰੀਖ ਦੇ ਵਿੱਚ ਖਾਰਿਜ ਹੋ ਜਾਵੇਗਾ। ਕਿਉਂ? ਕਿਉਂਕਿ kapil sharma ਨੇ ਖੁਦ ਤਾਂ ਆਉਣਾ ਨਹੀਂ ਔਰ ਉਹਨਾਂ ਦਾ ਵਕੀਲ ਆ ਕੇ ਇੱਕੋ ਸਵਾਲ ਪੁੱਛੇਗਾ ਕਿ ਤੁਸੀਂ ਇਹ ਦੱਸੋ ਜਾਂ ਇਹ ਸਾਬਿਤ ਕਰੋ ਕਿ kapil sharma ਨੇ diwan todar mal ਜੀ ਦਾ ਕਿੱਥੇ ਜ਼ਿਕਰ ਕੀਤਾ ਹੈ ਇਸ ਵੀਡੀਓ ਦੇ ਵਿੱਚ। ਕਿਉਂਕਿ ਜਿਸ todar mal ਦਾ ਜ਼ਿਕਰ ਕੀਤਾ ਜਾ ਰਿਹਾ, ਨਾਲ ਅਕਬਰ ਦਾ ਵੀ ਜ਼ਿਕਰ ਕੀਤਾ ਜਾ ਰਿਹਾ। ਇਸ ਅਕਬਰ ਦਾ ਸਾਡੇ ਕੋਲ ਪ੍ਰੂਫ ਹੈ, ਇਸ todar mal ਦਾ ਵੀ ਸਾਡੇ ਕੋਲ ਪ੍ਰੂਫ ਹੈ ਕਿ 1523 ਦੇ ਵਿੱਚ ਇਹਦਾ ਜਨਮ ਹੁੰਦਾ ਹੈ, 1585 ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਤੇ ਜਿਹੜੇ diwan todar mal ਜੀ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਉਹ 1704 ਦੇ ਕਰੀਬ ਸਨ। ਤੋ 1704 ਦੇ ਕਰੀਬ ਸਨ ਤਾਂ ਇਹਦਾ ਮਤਲਬ ਉਹ 182 ਸਾਲ ਦੇ ਸਨ ਉਸ ਸਮੇਂ। ਕਿ ਤੁਹਾਡੇ ਕੋਲ ਉਹਨਾਂ ਦੀ ਡੇਟ ਆਫ ਬਰਥ ਜਾਂ ਕਦੋਂ ਉਹਨਾਂ ਨੇ ਅਕਾਲ ਚਲਾਣਾ ਕੀਤਾ ਹੈ, ਆਪਾਂ ਫਿਰ ਕਿੱਥੋਂ ਦੇਵਾਂਗੇ? ਕਿਉਂਕਿ ਸਾਡੇ ਕੋਲ diwan todar mal ਜੀ ਦਾ ਕੁਝ ਰਿਕਾਰਡ ਹੈ ਹੀ ਨਹੀਂ। ਸੋ ਮੇਰੇ ਹਿਸਾਬ ਨਾਲ ਇਹ ਜਿਹੜਾ ਕੇਸ ਹੈ ਇੱਕ ਦਿਨ 'ਚ ਖਾਰਿਜ ਹੋ ਜਾਏਗਾ, ਇਹਦਾ ਕੋਈ ਫਾਇਦਾ ਨਹੀਂ। ਬਾਕੀ ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ ਹੈ, ਕੀ ਕਰਨਾ ਚਾਹੁੰਦੇ ਨੇ, ਕੀ ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਤੁਹਾਨੂੰ ਪ੍ਰੂਫ ਦੇ ਆਧਾਰ ਤੇ ਸਾਰੀ ਸੱਚਾਈ ਦੱਸਣਾ ਚਾਹੁੰਦਾ ਸੀਗਾ ਕਿ todar mal ਅਤੇ diwan todar mal ਜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। Diwan todar mal ਜੀ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ, ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਹਾਂ ਅਖੀਰ ਦੇ ਵਿੱਚ ਜਾਂਦੇ ਜਾਂਦੇ ਕਿ ਆਪਾਂ ਇਹਨਾਂ ਗੱਲਾਂ ਤੇ ਉਲਝਣ ਦੇ ਨਾਲੋਂ ਕਿ kapil ਤੇ ਕਾਰਵਾਈ ਕਰ ਦਿਓ, ਉਹ ਤੇ ਕਰ ਦਿਓ, ਉਹ ਤੇ ਕਰ ਦਿਓ, ਜੇ ਆਪਾਂ diwan todar mal ਜੀ ਦੀ ਜਹਾਜ਼ ਹਵੇਲੀ ਨੂੰ ਸੰਭਾਲ ਲਈਏ, ਕੀ ਉਹ ਜ਼ਿਆਦਾ ਵਧੀਆ ਨਹੀਂ?
ਜਾਂ ਅਸੀਂ ਖੋਜਬੀਨ ਕਰਕੇ diwan Todar Mal ਜੀ ਦੇ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰੀਏ ਕਿ diwan Todar Mal ਜੀ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਪਿਤਾ ਜੀ ਕੌਣ ਸਨ, ਮਾਤਾ ਜੀ ਕੌਣ ਸਨ, ਉਹਨਾਂ ਦੀ ਸੁਪਤਨੀ ਕੌਣ ਸੀ, ਉਹਨਾਂ ਦੇ ਕਿੰਨੇ ਬੱਚੇ ਸਨ, ਬੱਚਿਆਂ ਦੇ ਕੀ ਨਾਮ ਸਨ, ਉਹਨਾਂ ਦਾ ਅਕਾਲ ਚਲਾਣਾ ਕਦੋਂ ਹੋਇਆ, ਕਿੱਥੇ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਕੀ ਹੋਇਆ। ਸਾਨੂੰ ਕਿਸੇ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸੋ ਅਗਰ ਇਸ ਚੀਜ਼ ਦੇ ਉੱਤੇ ਰਿਸਰਚ ਕੀਤੀ ਜਾਵੇ, ਖੋਜਬੀਨ ਕੀਤੀ ਜਾਵੇ, ਇਹ ਜ਼ਿਆਦਾ ਵਧੀਆ ਨਹੀਂ ਹੈ ਇਹੋ ਜਿਹੇ ਕੰਮ ਕਰਨ ਦੇ ਨਾਲੋਂ? ਮੇਰੀ ਤਾਂ ਇਹ ਸੋਚ ਹੈ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਦੱਸ ਸਕਦੇ ਹੋ ਕਿ ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ। ਮੈਂ ਜਿੰਨੀ ਵੀ ਜਾਣਕਾਰੀ ਸਾਂਝੀ ਕੀਤੀ ਹੈ, ਮੇਰੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੈ। ਜਿਸ Todar Mal ਦੀ ਜਾਣਕਾਰੀ ਮੈਂ ਆਪ ਜੀ ਨੂੰ ਦਿੱਤੀ ਹੈ ਕਿ 1523 ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ 1585 ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ, ਇਹਦਾ ਸਰੋਤ ਹੈ ਪੰਜਾਬੀ ਵਿਸ਼ਵਕੋਸ਼, ਜਿਲਦ 11ਵੀਂ, ਭਾਸ਼ਾ ਵਿਭਾਗ, ਪੰਜਾਬ। ਜੇ ਆਪ ਜੀ ਇਸ ਨੂੰ ਪੜ੍ਹਨਾ ਚਾਹੁੰਦੇ ਹੋ ਵਿਸਥਾਰਪੂਰਵਕ ਤੇ ਮੈਂ ਲਿੰਕ ਡਿਸਕ੍ਰਿਪਸ਼ਨ 'ਤੇ ਦਿੱਤਾ ਹੋਇਆ, ਆਪ ਜੀ ਜਾ ਕੇ ਪੜ੍ਹ ਸਕਦੇ ਹੋ। ਪੇਸ਼ਕਾਰੀ ਕਰਦਿਆਂ ਅਨੇਕਾਂ ਪ੍ਰਕਾਰ ਦੀ ਗਲਤੀਆਂ ਹੋਣਗੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਮੇਰੀ ਗਲਤੀ ਮੇਰੇ ਧਿਆਨ ਚ ਲਿਆਓ, ਮੈਂ ਸੁਧਾਰ ਕਰਾਂਗਾ। ਧੰਨਵਾਦ ਜੀ।